ਧੰਨਵਾਦ ਜੀ। ਨਗਰ ਪੰਚਾਇਤ ਮੱਲਾਂ ਵਾਲਾ ਖਾਸ ਅਸੀਂ ਪਹੁੰਚੇ ਹਾਂ, ਜਿੱਥੇ ਅੱਜ 26 ਜਨਵਰੀ ਗਣਤੰਤਰ ਦਿਵਸ ਤੇ ਇੱਕ ਬਹੁਤ ਵਧੀਆ ਪ੍ਰੋਗਰਾਮ ਕੀਤਾ ਗਿਆ। 26 ਜਨਵਰੀ 1950 ਨੂੰ ਗਣਤੰਤਰ ਦਿਵਸ ਮਨਾਇਆ ਜਾਂਦਾ ਹਰੇਕ ਸਾਲ। ਸੰਵਿਧਾਨ ਜਿਹੜਾ ਲਾਗੂ ਹੋਇਆ ਸੀ 26 ਜਨਵਰੀ ਨੂੰ, ਤਾਂ ਇਸ ਦਿਨ ਤੇ ਲਗਾਤਾਰ ਜਿਹੜਾ ਅੱਜ ਪੂਰੇ ਦੇਸ਼ ਦੇ ਵਿੱਚ ਗਣਤੰਤਰ ਦਿਵਸ ਮਨਾਇਆ ਜਾਂਦਾ। 77ਵੇਂ ਗਣਤੰਤਰ ਦਿਵਸ ਤੇ ਅੱਜ ਨਗਰ ਪੰਚਾਇਤ ਦਫ਼ਤਰ 'ਚ ਇੱਕ ਵੱਡਾ ਵਧੀਆ ਪ੍ਰੋਗਰਾਮ ਕਰਵਾਇਆ ਗਿਆ, ਜਿੱਥੇ ਸਕੂਲ ਦੇ ਬੱਚੇ ਪਹੁੰਚੇ ਔਰ ਜਿਹੜੀ ਪਰੇਡ ਕੀਤੀ ਗਈ ਔਰ ਨਾਲ ਜਿਹੜਾ ਇੱਕ ਬਹੁਤ ਵਧੀਆ ਪ੍ਰੋਗਰਾਮ ਕੀਤਾ ਗਿਆ। ਸੋ ਦੇਖਦੇ ਹਾਂ ਤਸਵੀਰਾਂ ਤੇ ਕਰਦੇ ਹਾਂ ਗੱਲਬਾਤ।
ਅੱਜ ਅਸੀਂ ਸਾਰੇ ਸਮੂਹ ਇਲਾਕਾ ਨਿਵਾਸੀ ਸਾਡੇ ਦੇਸ਼ ਦੇ 77ਵੇਂ ਗਣਤੰਤਰ ਦਿਵਸ ਦੇ ਮੌਕੇ ਤੇ ਨਗਰ ਪੰਚਾਇਤ ਮੱਲਾਂ ਵਾਲਾ ਖਾਸ ਦੇ ਇਸ ਸਜੇ ਹੋਏ ਵਿਹੜੇ ਦੇ ਵਿੱਚ ਹਾਜ਼ਰ ਹੋਏ ਹਾਂ। ਅੱਜ ਅਸੀਂ ਦੇਸ਼ ਦਾ 77ਵਾਂ ਗਣਤੰਤਰ ਦਿਵਸ ਮਨਾ ਰਹੇ ਹਾਂ। ਭਾਰਤ ਦੇਸ਼ 1947 ਵਿੱਚ ਆਜ਼ਾਦ ਹੋ ਗਿਆ ਸੀ ਔਰ ਜੋ ਭਾਰਤ ਦਾ ਸੰਵਿਧਾਨ ਹੈ, ਇਹ ਨਵੰਬਰ 1949 ਵਿੱਚ ਬਣ ਕੇ ਤਿਆਰ ਹੋ ਗਿਆ ਸੀ। ਪਰ 26 ਜਨਵਰੀ ਦੇ ਮਹੱਤਵ ਨੂੰ ਮੁੱਖ ਰੱਖਦੇ ਹੋਏ, ਕਿਉਂਕਿ ਕਿਸੇ ਵੇਲੇ 26 ਜਨਵਰੀ 1930 ਨੂੰ ਦੇਸ਼ ਦੇ ਦੇਸ਼ ਭਗਤਾਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਦਾ ਅਹਿਦ ਲਿਆ ਸੀ। ਸੋ ਉਸ 26 ਜਨਵਰੀ ਦੇ ਦਿਨ ਨੂੰ ਮੁੱਖ ਰੱਖਦੇ ਹੋਏ ਇਸ ਸੰਵਿਧਾਨ ਨੂੰ 26 ਜਨਵਰੀ 1950 ਨੂੰ ਲਾਗੂ ਕੀਤਾ ਗਿਆ। ਇਹ ਸੰਵਿਧਾਨ 2 ਸਾਲ 11 ਮਹੀਨੇ, 2 ਸਾਲ 11 ਮਹੀਨੇ 18 ਦਿਨ ਦੇ ਵਿੱਚ ਬਣ ਕੇ ਤਿਆਰ ਹੋਇਆ ਸੀ। ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਅਗਵਾਈ ਦੇ ਵਿੱਚ ਇਹ ਸੰਵਿਧਾਨ ਵਰਲਡ ਦਾ ਸਭ ਤੋਂ ਲੰਬਾ ਲਿਖਤੀ ਸੰਵਿਧਾਨ ਹੈ, ਜਿਸ ਦੇ ਵਿੱਚ ਦੇਸ਼ ਦੇ ਹਰ ਇੱਕ ਵਰਗ, ਧਰਮ, ਜਾਤ ਔਰ ਇਨਸਾਨ ਨੂੰ ਜਿਹੜੀ ਆ ਉਹ ਨੁਮਾਇੰਦਗੀ ਦਿੱਤੀ ਗਈ ਹੈ। ਔਰ ਇਸ ਦਾ ਹੀ ਇਹ ਨਮੂਨਾ ਹੈ ਕਿ ਅੱਜ ਅਸੀਂ ਸਾਰੇ ਦੇਸ਼ ਦੇ ਵਿੱਚ ਭਾਵੇਂ ਅਲੱਗ-ਅਲੱਗ ਜਾਤਾਂ, ਧਰਮਾਂ, ਸਮੁਦਾਇ ਦੇ ਨਾਲ ਸੰਬੰਧਿਤ ਹਾਂ, ਪਰ ਦੇਸ਼ ਦੇ ਵਿੱਚ ਸਾਰੀਆਂ ਬਰਾਬਰ ਸੁਵਿਧਾਵਾਂ ਦਾ ਜਿਹੜਾ ਉਹ ਆਨੰਦ ਮਾਣ ਰਹੇ ਹਾਂ। ਇਹ ਸਾਰਾ ਕੁਝ ਸਾਡੇ ਸੰਵਿਧਾਨ ਦੀ ਹੀ ਦੇਣ ਹੈ। ਮੈਂ ਗੁਰਚਰਨ ਸਿੰਘ, ਸ਼ਹੀਦ ਸੁਖਵਿੰਦਰ ਸਿੰਘ ਸਕੂਲ ਆਫ ਐਮੀਨੈਂਸ ਮੱਲਾਂ ਵਾਲਾ ਖਾਸ ਦੀ ਤਰਫੋਂ ਆਪ ਸਭ ਨੂੰ ਦੇਸ਼ ਦੇ 77ਵੇਂ ਗਣਤੰਤਰ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦਾ ਹਾਂ ਜੀ। ਬਹੁਤ-ਬਹੁਤ ਧੰਨਵਾਦ।
ਅੱਜ 26 ਜਨਵਰੀ ਗਣਤੰਤਰ ਦਿਵਸ ਦੀਆਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਵਧਾਈਆਂ ਤੇ ਆਪਣੇ ਇੱਥੇ ਮੈਨੇਜਮੈਂਟ ਟੀਮ ਨੇ ਤੇ ਸਕੂਲ ਦੇ ਸਟਾਫ ਨੇ, ਬੱਚਿਆਂ ਨੇ ਤੇ ਥਾਣਾ ਮੁਖੀ ਐਸਐਚਓ ਸਾਹਿਬ ਦਾ ਵੀ ਧੰਨਵਾਦ ਕਰਦਾ ਵਾਂ, ਬੱਚਿਆਂ ਦਾ ਵੀ ਕਰਦਾ ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਰੰਗਾਰੰਗ ਪ੍ਰੋਗਰਾਮ ਰੌਚਕ ਕੀਤਾ ਵਧੀਆ। ਇਹਨੂੰ ਗਣਤੰਤਰ ਦਿਵਸ ਦਾ ਜਿਹੜਾ ਸੀਗਾ ਸਾਰਾ ਆਪਣੇ ਸਟਾਫ ਨੇ, ਟੀਚਰਸ ਨੇ ਸਾਰਾ ਇਸ ਬੱਚਿਆਂ ਨੂੰ ਵੀ ਜਾਣੂ ਕਰਵਾਇਆ ਤੇ ਸਾਰੇ ਲੋਕਲ ਜਿਹੜੇ ਆਪਣੇ ਇੱਥੋਂ ਪਹੁੰਚੇ ਹੋਏ ਸੀਗੇ ਐਮਸੀ ਸਾਹਿਬਾਂ ਨੂੰ, ਸਾਰਿਆਂ ਨੂੰ 1950 ਦੇ ਵਿੱਚ 26 ਜਨਵਰੀ ਨੂੰ ਗਣਤੰਤਰ ਦਿਵਸ ਲਾਗੂ ਕੀਤਾ ਗਿਆ ਸੀਗਾ। ਉਹਦੇ ਬਾਰੇ ਸਾਰੀ ਜਾਣਕਾਰੀ ਆਪਣੇ ਸਕੂਲ ਸਟਾਫ ਨੇ ਬਹੁਤ ਵਧੀਆ ਦਿੱਤੀ ਆ ਤੇ ਮੈਂ ਧੰਨਵਾਦ ਕਰਦਾ ਵਾਂ ਸਾਰੇ ਮੈਨੇਜਮੈਂਟ ਦਾ ਤੇ ਜਿਨ੍ਹਾਂ ਨੇ ਆ ਕੇ ਇੱਥੇ ਸਫਾਈ ਸੇਵਕਾਂ ਨੂੰ ਵੀ ਚਲੋ ਉਹਨਾਂ ਨੂੰ ਇਹੋ ਜਿਹੇ ਦਿਨਾਂ 'ਤੇ ਹੀ ਆਸ ਉਮੀਦ ਹੁੰਦੀ ਆ ਕਿ ਚਲੋ ਸਾਰਾ ਦਿਨ ਉਹ ਵੀ ਗੰਦਗੀ 'ਚ ਹੱਥ ਮਾਰਦੇ ਆ, ਉਹਨਾਂ ਦਾ ਵੀ ਆਪਾਂ ਨੂੰ ਮਾਣ ਕਰਨਾ ਅਤੀ ਜ਼ਰੂਰੀ ਹੁੰਦਾ ਵਾ ਤੇ ਇੰਨੇ ਨਾਲ ਉਹਨਾਂ ਦੀ ਹੌਸਲਾ ਅਫਜ਼ਾਈ ਹੋ ਜਾਂਦੀ ਆ ਤੇ ਜਿਹਦੇ ਨਾਲ ਉਹ ਕੰਮ ਦੁੱਗਣਾ ਕਰਦੇ ਆ।
ਸਫਾਈ ਸੇਵਕਾਂ ਨੂੰ ਸਨਮਾਨਿਤ ਕੀਤਾ ਗਿਆ।
26 ਜਨਵਰੀ ਗਣਤੰਤਰ ਦਿਵਸ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਤੇ ਆਪਣਾ ਇਹ ਲੋਕਤੰਤਰ ਰਾਜ ਆ ਜਿਹੜਾ ਵੀ ਪਹਿਲਾਂ ਰਾਜੇ ਤੋਂ ਬਾਅਦ ਜਿਹੜਾ ਆਪਣਾ ਲੋਕਤੰਤਰ ਰਾਜ ਬਣਾਇਆ ਗਿਆ ਵਾ, ਬਹੁਤ ਬਹੁਤ ਵਧਾਈਆਂ ਤੇ ਧੰਨਵਾਦ ਕਰਦਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਭੂਮਿਕਾ ਹੈ। ਮੈਂ ਸ਼ਹੀਦ ਸੁਖਵਿੰਦਰ ਸਿੰਘ ਸਕੂਲ ਆਫ ਐਮੀਨੈਂਸ ਮੱਲਾਂਵਾਲਾ ਖਾਸ ਦੀ ਸਟੂਡੈਂਟ ਹਾਂ। ਅੱਜ ਅਸੀਂ ਸਾਡੇ ਮੱਲਾਂਵਾਲਾ ਖਾਸ ਦੇ ਕਮੇਟੀ ਘਰ ਵਿੱਚ ਪਹੁੰਚੇ ਹਾਂ, ਜਿੱਥੇ ਅਸੀਂ ਅੱਜ ਨੈਸ਼ਨਲ ਐਂਥਮ ਬੋਲਿਆ ਸੀ। ਜਿਵੇਂ ਕਿ ਤੁਹਾਨੂੰ ਅੱਜ ਪਤਾ ਹੀ ਹੈ ਕਿ ਅੱਜ ਗਣਤੰਤਰ ਦਿਵਸ ਹੈ ਤੇ ਅਸੀਂ ਇਸ ਗਣਤੰਤਰ ਦਿਵਸ ਦੇ ਮੌਕੇ ਤੇ ਸਾਨੂੰ ਸਾਡੇ ਸਕੂਲ ਦੇ ਟੀਚਰਸ ਇੱਥੇ ਲੈ ਕੇ ਆਏ ਸੀ, ਜਿੱਥੇ ਅਸੀਂ ਪੁਲਿਸ ਵਾਲਿਆਂ ਦੀ ਪਰੇਡ ਦੇ ਥਰੂ ਤੇ ਨੈਸ਼ਨਲ ਐਂਥਮ ਬੋਲਣਾ ਸੀਗਾ। ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਟੀਚਰਸ ਨੇ ਸਾਨੂੰ ਇਹ ਮੌਕੇ ਪ੍ਰਦਾਨ ਕੀਤੇ ਕਿ ਜਿਹੜਾ ਅਸੀਂ ਇੱਥੇ ਆ ਕੇ ਨੈਸ਼ਨਲ ਐਂਥਮ ਬੋਲਿਆ ਤੇ ਅੱਜ ਗਣਤੰਤਰ ਦਿਵਸ 26 ਜਨਵਰੀ, ਅੱਜ ਹੈਪੀ ਰਿਪਬਲਿਕ ਡੇ ਮਨਾਇਆ ਜਾ ਰਿਹਾ ਹੈ।